Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਜੀਵਨੀ ਬਾਰੇ ਦੱਸਾਂਗੇ। ਇਹ saakhi ਸੁਣ ਕੇ ਸੱਚਮੁੱਚ ਹੀ ਸਭ ਦੇ ਜਨਮਾਂ ਜਨਮਾਂ ਦੇ ਦੁੱਖ ਦੂਰ ਹੋਣਗੇ, ਐਸਾ ਆਨੰਦ ਆਵੇਗਾ ਕਿ ਸਦਾ ਹੀ ਗੁਣ ਗਾਵਾਂਗੇ ਧੰਨ ਗੁਰੂ ਅਮਰਦਾਸ ਜੀ ਦੇ। ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅੰਗਦ ਦੇਵ ਸਾਹਿਬ ਕੋਲ ਗਏ। ਕਹਿੰਦੇ ਹੈ ਕਿ ਉੱਥੇ ਜਾ ਕੇ ਬੈਠ ਗਏ ਤਾਂ ਗੁਰੂ ਜੀ ਆਪ ਇਹਨਾਂ ਨੂੰ ਮਿਲਣ ਆਏ। ਉਹਨਾਂ ਤੋਂ ਉਮਰ ਵਿੱਚ ਵੀ ਵੱਡੇ ਸਨ। ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਤੋਂ ਪੱਚੀ ਸਾਲ ਵੱਡੇ ਸਨ। ਕੁਛ ਉਮਰ ਦਾ ਲਿਹਾਜ਼ ਤੇ ਕੁਛ ਕੁੜਮਾਚਾਰੀ ਕਰਕੇ ਉਹਨਾਂ ਨੂੰ ਬਾਹਾਂ ਖਿਲਾਰ ਕੇ ਘੁੱਟ ਕੇ ਗਲਵੱਕੜੀ ਪਾਉਣ ਲੱਗੇ ਤਾਂ ਗੁਰੂ ਅਮਰਦਾਸ ਜੀ ਨੇ ਕਿਹਾ, ਮਹਾਰਾਜ ਮੈਨੂੰ ਤੁਹਾਡੇ ਚਰਨਾਂ ਵਿੱਚ ਥਾਂ ਚਾਹੀਦੀ ਹੈ। ਤਾਂ ਉਹ ਐਸੇ ਉਸ ਦਿਨ ਤੋਂ ਜੁੜੇ ਕਿ ਉਹਨਾਂ ਕਿਹਾ, ਮੈਨੂੰ ਤੁਹਾਡੇ ishnaan ਕਰਨ ਦੀ ਸੇਵਾ ਚਾਹੀਦੀ ਹੈ। ਤਾਂ ਗੁਰੂ ਅਮਰਦਾਸ ਜੀ ਕਹਿ ਹੀ ਦੇਣਾ ਬਾਰਾਂ ਸਾਲ ਬਾਰਾਂ ਸਾਲ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ishnaan ਕਰਾਇਆ। ਗੋਇੰਦਵਾਲ ਸਾਹਿਬ ਤੋਂ ਤੁਰਨਾ ਤੇ ਖਡੂਰ ਸਾਹਿਬ ਆ ਕੇ ਗੁਰੂ ਜੀ ਨੂੰ ishnaan ਕਰਾਉਣਾ। ਬਾਰਾਂ ਸਾਲ ਕਿਹੜੇ ਝੱਖੜ ਤੂਫਾਨ ਇਹ ਸਰੀਰ ਤੇ ਚੱਲੇ, ਪਰ ਲਗਾਤਾਰ ਸੇਵਾ ਕੀਤੀ, ਸੇਵਾ ਦੇ ਵਿੱਚ ਕੋਈ ਵੀ ਕਮੀ ਨਾ ਆਉਣ ਦਿੱਤੀ। ਕਹਿੰਦੇ ਇਸੇ ਤਰ੍ਹਾਂ ਉਹ ਗਾਗਰ ਭਰ ਕੇ ਇੱਕ ਦਿਨ ਤੁਰੇ ਆਉਂਦੇ ਸੀ। ਤੁਰੇ ਆਉਂਦਿਆਂ ਉਹਨਾਂ ਦਾ ਬਹੁਤ ਮੀਂਹ ਹਨੇਰੀ ਝੱਖੜ ਤੂਫਾਨ ਚੱਲਦਾ ਪਿਆ ਸੀ ਤੇ ਜੁਲਾਹੇ ਦੇ ਕਿੱਲੇ ਦੇ ਨਾਲ ਅੜ ਕੇ ਗੁਰੂ ਜੀ ਡਿੱਗ ਪਏ। ਡਿੱਗ ਤਾਂ ਪਏ, ਪਰ ਪਾਣੀ ਵਾਲੀ ਗਾਗਰ ਮੋਢੇ ਤੇ ਰਹੀ, ਉਹਨੂੰ ਨਾ ਡਿੱਗਣ ਦਿੱਤਾ। ਤਾਂ ਜੁਲਾਹੇ ਨੇ ਅੰਦਰੋਂ ਪੁੱਛਿਆ, ਕੌਣ ਹੈ ਪਈ? ਤਾਂ ਜੁਲਾਹੀ ਉਹਨਾਂ ਦੀ ਧਰਮ ਪਤਨੀ ਕਹਿੰਦੀ, ਕੋਈ ਨਹੀਂ, ਇਹ ਅਮਰੂ ਨਿਥਾਵਾਂ ਫਿਰਦਾ। ਤਾਂ ਗੁਰੂ ਜੀ ਕਹਿੰਦੇ, ਜਾ ਝੱਲੀਏ। ਜਦੋਂ ਗੁਰੂ ਜੀ ਨੇ ਇਹ ਗੱਲ ਕਹੀ ਤਾਂ ਉਹ ਸੱਚਮੁੱਚ ਝੱਲੀ ਹੋ ਗਈ, ਪਾਗਲ ਹੋ ਗਈ, ਆਪਣੇ ਵਾਲ ਪੁੱਟਣ ਖੋਹਣ ਲੱਗ ਪਈ। ਫਿਰ ਉਹ ਜੁਲਾਹਾ ਗੁਰੂ ਅੰਗਦ ਦੇਵ ਜੀ ਕੋਲ ਗਿਆ, ਕਹਿੰਦੇ ਤੁਹਾਡੇ ਸੇਵਾਦਾਰ ਨੂੰ ਇਸ ਤਰ੍ਹਾਂ ਇਹਨੇ ਕਹਿ ਦਿੱਤਾ ਸੀ, ਅਮਰੂ ਨਿਥਾਵਾਂ, ਇਹਦੀ ਤਾਂ ਕੋਈ ਥਾਂ ਨਹੀਂ, ਤੇ ਇਹ ਝੱਲੀ ਹੋ ਗਈ ਉਹਨਾਂ ਦੇ ਬੋਲਾਂ ਨਾਲ। ਫਿਰ ਉਸ ਦਿਨ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਬਾਰਾਂ ਬਖਸ਼ਿਸ਼ਾਂ ਦਿੱਤੀਆਂ। ਪਰ ਗੁਰੂ ਅਮਰਦਾਸ ਜੀ ਵਿੱਚ ਇੰਨੇ ਗੁਣ ਸਨ, ਇੰਨੇ ਗੁਣ ਸਨ, ਕਹਿੰਦੇ ਕਿ ਉਹਨਾਂ ਦਾ ਉਹਨਾਂ ਦੀ ਗਿਣਤੀ ਦਾ ਕੀ, ਉਹਨਾਂ ਦਾ ਅਨੁਮਾਨ ਵੀ ਨਹੀਂ ਲਾਇਆ ਜਾ ਸਕਦਾ। ਹਰ ਇੱਕ ਚੀਜ਼ ਦਾ ਅਨੁਮਾਨ ਲਾ ਸਕਦੇ ਹਾਂ, ਚਾਹੇ ਸਮੁੰਦਰ ਦੀ ਗਹਿਰਾਈ ਦਾ ਕੁਝ ਨਹੀਂ ਪਤਾ, ਪਰ ਵਿਗਿਆਨੀਆਂ ਨੇ ਉਹਦਾ ਅਨੁਮਾਨ ਲਗਾਇਆ ਹੋਇਆ ਹੈ। ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਦੇ ਵਿੱਚ ਇੰਨੇ ਗੁਣ ਕਿ ਉਹਨਾਂ ਦਾ ਆਪਾਂ ਅਨੁਮਾਨ ਵੀ ਨਹੀਂ ਲਾ ਸਕਦੇ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਰਾਂ ਸਾਲ ਗਾਗਰ ਢੋਈ ਤੇ ਫਿਰ ਇੱਕ ਦਿਨ ਉਹਨਾਂ ਨੂੰ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਗੱਦੀ ਦਿੱਤੀ। ਗੁਰਗੱਦੀ ਦੇਣ ਤੋਂ ਬਾਅਦ ਗੁਰੂ ਅਮਰਦਾਸ ਜੀ ਨੇ ਬਾਈ ਮੰਜੀਆਂ ਸਥਾਪੀਆਂ। ਬਾਈ ਮੰਜੀਆਂ ਦੇ ਮੁੱਖ ਪ੍ਰਬੰਧਕ ਬਾਬਾ ਬੁੱਢਾ ਸਾਹਿਬ ਜੀ ਨੂੰ ਲਾਇਆ। ਗੋਇੰਦਵਾਲ ਸਾਹਿਬ ਵਿਖੇ ਬਾਉਲੀ ਬਣਾਈ।
ਜੋ ਉਸ ਟਾਈਮ ਸਤੀ ਪ੍ਰਥਾ, ਪਰਦਾ ਪ੍ਰਥਾ ਚੱਲਦਾ ਸੀ, ਉਸ ਨੂੰ ਖਤਮ ਕਰ ਦਿੱਤਾ ਤੇ ਉਹਨਾਂ ਨੇ ਵਿਧਵਾ ਵਿਆਹ ਨੂੰ ਖੁੱਲ੍ਹ ਦੇ ਦਿੱਤੀ। ਇਸੇ ਤਰ੍ਹਾਂ ਉਹਨਾਂ ਨੇ ਗੁਰਬਾਣੀ ਵਿੱਚ ਵੀ ਗੁਰੂ ਦੀ ਬਾਣੀ ਦਰਜ ਹੈ, ਉਹਨਾਂ ਨੇ ਗੁਰਬਾਣੀ ਨੂੰ ਚਾਰੇ ਪਾਸੇ ਫੈਲਾਇਆ ਤੇ ਸਭ ਲੋਕਾਂ ਨੂੰ ਗੁਰੂ ਦੇ ਨਾਲ ਜੋੜਿਆ। ਐਸੀ ਧਾਰਮਿਕ ਬਿਰਤੀ ਵਾਲੇ ਗੁਰੂ ਅਮਰਦਾਸ ਨੂੰ ਯਾਦ ਕਰਕੇ ਉਹਨਾਂ ਨੂੰ ਹਰ ਵਕਤ ਧਿਆ ਕੇ ਜਨਮਾਂ ਜਨਮਾਂ ਦੇ ਦੁੱਖ ਕੱਟੇ ਜਾਂਦੇ ਆ। ਸਾਧ ਸੰਗਤ, ਇੱਕ ਵਾਰ ਕਿਤੇ ਉਹਨਾਂ ਨੂੰ ਧਿਆ ਕੇ ਤਾਂ ਵੇਖੋ, ਸਭ ਕੁਝ ਸਭ ਕੁਝ ਮਿਲ ਜਾਂਦਾ ਹੈ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਸਾਰੇ ਸਿੱਖੀ ਨਾਲ ਜੋੜਨ ਵਾਲੇ ਉਪਰਾਲੇ ਕੀਤੇ ਤੇ ਬਹੁਤ ਸਾਰੀਆਂ ਗਲਤ ਕੁਰੀਤੀਆਂ ਨੂੰ ਉਹਨਾਂ ਨੇ ਜੜ੍ਹ ਤੋਂ ਨਾਸ਼ ਕੀਤਾ। ਤਾਂ ਗੁਰੂ ਅਮਰਦਾਸ ਜੀ ਦੇ ਗੁਣਾਂ ਦਾ ਕੋਈ ਅੰਤ ਨਹੀਂ, ਉਹਨਾਂ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਜੀਵਨ ਵਿੱਚ ਬਹੁਤ ਵੱਡੀ ਕਮਾਈ ਕੀਤੀ। ਸੋ ਸਾਧ ਸੰਗਤ, ਗੁਰੂ ਅਮਰਦਾਸ ਜੀ ਦੇ ਗੁਣ ਗਾਵੋ, ਸਦਾ ਹੀ ਉਹਨਾਂ ਦਾ ਨਾਮ ਜਪੋ, ਬਾਉਲੀ ਸਾਹਿਬ ਜਾਇਆ ਕਰੋ। ਬਾਉਲੀ ਸਾਹਿਬ ਜਾ ਕੇ ਚੁਰਾਸੀ ਕੱਟਦੇ ਆ ਲੋਕ। ਸਾਧ ਸੰਗਤ, ਤੁਸੀਂ ਵੀ ਉੱਥੇ ਜਾਓ ਤੇ ਗੁਰੂ ਅਮਰਦਾਸ ਜੀ ਨੂੰ ਯਾਦ ਕਰੋ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਸਭ ਦਾ ਭਲਾ ਕਰਨਗੇ। ਇਹ saakhi ਸੁਣਾਉਂਦਿਆਂ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਸਰਬੱਤ ਦਾ ਭਲਾ ਮੰਗੋ, ਗੁਰੂ ਵਾਲੇ ਬਣੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।